ਤਾਂ ਇੱਕ ਕੀ ਪੰਜਾਬ ਸਰਕਾਰ ਨੂੰ ਨਸ਼ਾ ਦੇ ਖਿਲਾਫ ਇੱਕ ਜ਼ਬਰਦਸਤ ਰੇਿਮਹਮਾ ਚਲਾਈ ਜਾ ਰਹੀ ਹੈ ਜਿਸ ਦੇ ਵਿੱਚ ਮਾਨਜੋਬ ਡੀਜੀਪੀ ਸਾਹਿਬ ਦੀ ਰਾਇਨ ਵਿੱਚ ਥਲੇ ਔਰ ਮਾਨਜੋਬ ਐਸਐਸਪੀ ਕਪੂਥਲਾ ਜਿਹਦੇ ਦਿਸ਼ਾਨਾ ਪੇਸ਼ੰਸ ਸਾਹਿਬ ਸੀ ਇੱਕ ਹੋਰ ਤਾਂ ਬਹੁਤ ਅੱਛੀ ਸਫਲਤਾ ਕਢੀ ਹੈਗੀ ਹੈ ਨਸ਼ਾ ਦੇ ਖਿਲਾਫ ਲਈ ਜਿਹਦੇ ਵਿੱਚ ਅਸੀਂ ਤਿੰਨ ਕੇਸ ਰਜਿਸਟਰ ਕੀਤੇ ਹੈਗੇ ਧੂਪਮਸ਼ੀ ਕੁਆਨਟੀਟੀ ਦੇ ਹੈਗੇ ਔਰ ਇਹਦੇ ਵਿੱਚ ਪੰਜ ਅਸੀਂ ਜੋ ਸੀ ਜਿਹੜੇ ਆ ਅਰੈਸਟ ਕੀਤੇ ਨੇ ਇਹਦੇ ਵਿੱਚ ਇੱਕ ਨੜਕਾ ਅਨੀਲ ਕੁਮਾਰ ਹੈਗਾ ਉਹ ਬਿਹਾਰ ਤੋਂ ਉਹਦੇ ਕੋਲੋਂ 2 ਕਿਲੋ 600 ਗ੍ਰਾਮ ਜਿਹੜੀ ਓਪੀਐਮ ਹੈ ਹਫੀਮ ਹੈ ਸਾਨੂੰ ਉਹ ਮਿਲੀ ਹੈ ਔਰ ਉਹਦੇ ਖਿਲਾਫ ਅਸੀਂ ਕੇਸ ਰਿਸਟਰੀ ਕੀਤਾ थाना सदर ਚ ਉਸ ਤੋਂ ਇਲਾਵਾ 250 ਗ੍ਰਾਮ ਜਿਹੜੀ ਆ ਉਹ ਵੀ ਕਮਰਸ਼ੀਅਲ ਕੁਆਲਿਟੀ ਹੈਗੀ ਆ ਦੋ ਲੜਕੀਆਂ ਤੋਂ ਮਿਲੀ ਹੈ ਸਾਨੂੰ ਇੱਕ ਦਾ ਨਾਮ ਮੇਜਰ ਹੈਗਾ ਤੇ ਦੂਸਰੇ ਦਾ ਨਾਮ ਰਕਿੰਦਰ ਹੈਗਾ ਇਹ ਬਸਤੀ ਜੋਗੀਵਾਲ ਦੇ ਰਹਿ ਗਿਰਨ ਵਾਲੇ ਖਾਣੇ ਅਜ ਨਾਲੇ ਨੇ ਉਹ ਇਥੇ ਡਿਲੀਵਰੀ ਦੇਣ ਆਏ ਸੀਗੇ ਉहां ਨੂੰ ਅਸੀਂ ਅਪੀਲ ਕੀਤਾ ਸਾਡੀ ਸੀਏ ਦੀ ਟੀਮ ਨੇ ਔਰ ਉਹਨਾਂ ਨੂੰ 250 ਗ੍ਰਾਮ ਜਿਹੜੀਆਂ ਹਨ ਸਾਨੂੰ ਮਿਲੀ ਹੈਗੀ ਆ ਉਹਦੇ ਖਿਲਾਫ ਵੀ ਅਸੀਂ ਕੇਸ ਦਰਜ ਕੀਤਾ ਹੈ ਔਰ ਉਸ ਤੋਂ ਇਲਾਵਾ ਦੋ ਲੇਡੀਆਂ ਜਿਹੜੀਆਂ ਕਿ ਇੱਕ ਨਵਾਂ ਬਿੰਦ ਪੱਟੀ ਵੀ ਹੈਗੀ ਆ ਜਿਹਦਾ ਨਾਮ ਕੁਲਵੰਤ ਪੋਰਾ ਹੈ ਕੰਧੋਂ ਜਿਹਦੇ ਖਿਲਾਫ ਸ਼ੇਕ ਕੇਸ ਪਹਿਲਾਂ ਹੀ ਦਰਜ ਹੈਗੇ ਨਸ਼ੇ ਦੇ ਉਹਨੂੰ ਐਪੀ ਹੈਂਡ ਕੀਤਾ ਸੀ ਥਾਣਾ ਕਤਵਾਲੀ ਦੀ ਰਿਪੋਰਟ ਵਿੱਚ ਔਰ ਇੱਕ ਉਹਦੇ ਨਾਲ ਲੱਤੀ ਪੂਜਾ ਹੈਗੀ ਆ ਲੇਡੀ ਉਹਨੂੰ ਵੀ ਅਸੀਂ ਅਰੈਸਟ ਕੀਤਾ ਉਹ ਲੱਗੀਆਂ ਸੁਤਾਲ ਕੋਲਦੀ ਦੀ ਰਹਿਣ ਵਾਲੀ ਹੈ ਉਹਦੇ ਖਿਲਾਫ ਵੀ ਤਨਾ ਕਮਰਸ਼ੀਅਲ ਕੁਆਲਟੀ ਦੇ ਕੇਸ ਰਜਿਸਟਰਡ ਹੈ ਆਲਰੇਡੀ ਔਰ ਪੰਜ ਅਸੀਂ ਇਹੋ ਜਿਹੜੇ ਹੈਗੇ ਆ ਦੋਸ਼ੀ ਕਾਲ ਅਰੈਸਟ ਕੀਤੀ ਹੈ ਸੀ ਇਸ ਤਾਪ ਨੂੰ ਬਹੁਤ ਅੱਛਾ ਕੰਮ ਕੀਤਾ ਗਿਆ ਇੱਥੇ ਜਿਹਦੇ ਵਿੱਚ ਡੀਐਸਪੀ ਡੀ ਸਾਹਿਬ ਨੇ ਇਨਸਪੈਕਟਰ ਸੀਏ ਇਹ ਜਨਰਲ ਸਿੰਘ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਔਰ ਅਸੀਂ ਇਹ ਬਚਨਵਾਦਾਂ ਕੀ ਨਸ਼ਿਆਂ ਦੇ ਖਿਲਾਫ ਅਸੀਂ ਕਕੂਤਲਾ ਵਿੱਚ ਉਦੋਂ ਜਬਰਦਸਤ ਨਾਮ ਜਿਹੜੀ ਆ ਨਸ਼ਾ ਸਮਗਲਾਂ ਦੇ ਖਿਲਾਫ ਵਿੱਢੀ ਹੋਈ ਹੈ ਔਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਸਖਤ ਵਾਰਨਿੰਗ ਦਿੱਤੀ ਆ ਪਰ ਫਿਰ ਅਸੀਂ ਨਮ ਵਾਰਨਿੰਗ ਦਿੰਦੇ ਆ ਕਿ ਉਹ ਆਪਣਾ ਜਿਹੜਾ ਗਲਤ ਕੰਮ ਹੈ ਉਹ ਛੱਡ ਦੇਣ। ਸਰ ਪਹਿਲੇ ਥੋੜਾ ਬ੍ਰੀਫ ਆਸਾਏ ਤੇ ਕਿਸ ਤਰ੍ਹਾਂ ਫੀਲ ਲੈ ਜਾਏ, ਕਿੱਥੋਂ ਲੈ ਜਾਏ, ਕਿੱਥੇ ਦੇਣ ਆਏ ਸੀ। ਕਿਸ ਤਰ੍ਹਾਂ ਇਹ ਟੀਨਾ ਮਾ ਉਹਨੇ ਕਿਸ ਤਰ੍ਹਾਂ ਅੰਟਰੈਪ ਕੀਤਾ। ਆ ਫੀਮ ਵਾਲੇ ਕੇਸ ਵਿੱਚ ਮੈਂ ਲਿਖਿਆ ਕਿ ਮੋਤੀ ਹਰੀਦਾ ਐ ਅਨਿਲ ਕੁਮਾਰ ਹੈ ਆਧਨਵਾਲਾ ਹੈ ਇਹ ਬਿਹਾਰ ਤੋਂ ਫੀਮ ਜੜੀ ਉਹ ਲੈ ਕੇ ਇੱਥੇ ਵੇਚਣੀ ਸੀਗੀ ਇਹਨਾਂ ਨੇ 2 ਕਿਲੋ 600 ਗ੍ਰਾਮ ਮਕੀਨ ਹੈ ਇਹਦਾ ਇੱਕ ਸਾਥੀ ਜਿਹੜਾ ਸੰਤੋਸ਼ ਉਹ ਇਹ ਤੇਰਾ ਕਿ ਉਹ ਬਿਹਾਰ ਸਾਨੂੰ ਪਤਾ ਲੱਗਿਆ ਵੀ ਵਾਪਸ ਚਲਾ ਗਿਆ ਉਹਦੇ ਖਲਾਫ ਵੀ ਸਗੀਆਂ ਟੀਮਾਂ ਜਿਹੜੀਆਂ ਉਹ ਵਰਕ ਕਰ ਰਹੀਆਂ ਹੈਗੇ ਹੁਣ ਵੀ ਅਸੀਂ ਜਲਦੀ ਅੱਪਡੇਟ ਕਰਾਂਗੇ ਇਹ ਹیروਇਨ ਵਾਲਾ ਕੰਮ ਜਿੰਦਾ ਹੀ ਇਸ ਤੇ